ਇਸ ਸਮੇਂ ਦੀ ਵੱਡੀ ਖਬਰ mansa ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਕੁਲਵਿੰਦਰ ਸਿੰਘ ਦਾ ਤਾਬੜਤੋੜ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਸੋ ਇਸ ਸਮੇਂ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, mansa ਦੇ ਕੋਟਲੀ ਪਿੰਡ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਲੜਕਾ ਕੁਲਵਿੰਦਰ ਸਿੰਘ ਆਪਣੇ ਪਿਤਾ ਦੇ ਨਾਲ ਬੱਸ ਸਟੈਂਡ ਦੇ ਉੱਪਰ ਬੈਠਾ ਸੀ ਕਿ ਉੱਥੇ ਕੁਝ ਨੌਜਵਾਨ ਪਹੁੰਚਦੇ ਨੇ। ਉਹਨਾਂ ਨੌਜਵਾਨਾਂ ਦੇ ਵੱਲੋਂ ਉਸ ਦੇ ਉੱਪਰ ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਉਸ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਸੋ ਕੁਲਵਿੰਦਰ ਦੀਆਂ ਤੁਹਾਨੂੰ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ, ਇਹ mansa ਦੀਆਂ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਉੱਪਰ ਗੋਲੀਆਂ ਚਲਾਉਣ ਤੋਂ ਬਾਅਦ ਉਸ ਦਾ ਕਤਲ ਕੀਤਾ ਜਾਂਦਾ। ਸੋ ਸਾਡੇ ਸਹਿਯੋਗੀ ਸੂਰਜ ਪ੍ਰਕਾਸ਼ ਸਾਡੇ ਨਾਲ ਜੁੜੇ ਨੇ। ਸੂਰਜ, ਸਾਰੀ ਘਟਨਾ ਕਿਸ ਤਰੀਕੇ ਨਾਲ ਵਾਪਰਦੀ ਹੈ, ਕੀ ਮਾਮਲਾ ਸੀ ਜਿਸ ਦੇ ਕਾਰਨ ਇਸ ਨੌਜਵਾਨ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ?
ਜੀ ਦੇਖੋ, ਇਹ ਵਿਅਕਤੀ ਦਾ ਨਾਮ ਜਿਹੜਾ ਕੁਲਵਿੰਦਰ ਸਿੰਘ ਕਿੰਦਾ ਨਾਮ ਹੈਗਾ ਇਸ ਵਿਅਕਤੀ ਦਾ, ਤੇ ਪਿੰਡ ਵਿੱਚ ਜਿਹੜੀ ਆਪਸੀ ਇਹਨਾਂ ਦੀ ਰੰਜਿਸ਼ ਚੱਲਦੀ ਸੀਗੀ, ਜਿਸ ਦੇ ਅਨੁਸਾਰ ਜਿਹੜਾ ਹੈਗਾ ਸੁਬਾਹ ਇਹ ਵਿਅਕਤੀ ਜਿਹੜਾ ਹੈਗਾ ਪਿੰਡ ਦੇ ਬੱਸ ਸਟੈਂਡ ਉੱਤੇ ਬੈਠਾ ਸੀ। ਕੋਟਲੀ ਪਿੰਡ ਜਿਹੜਾ ਇਹਨਾਂ ਦਾ ਹੈਗਾ, ਉੱਥੇ ਬੱਸ ਸਟੈਂਡ ਤੇ ਬੈਠਾ ਸੀਗਾ ਅਤੇ ਉਮਰ ਇਹਦੀ 26 ਸਾਲ ਹੈ, ਜਿੱਥੇ ਕਿ ਬੱਸ ਸਟੈਂਡ ਤੇ ਗੋਲੀ ਮਾਰ ਕੇ ਜਿਹੜੀ ਹੈਗੀ ਇਹਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਇਸ ਵਕਤ, ਪਹਿਲੇ ਇਹਦੇ ਉੱਤੇ ਗੰਡਾਸੇ ਨਾਲ ਵਾਰ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਇਹਦੇ ਗੋਲੀਆਂ ਮਾਰੀਆਂ ਜਾਂਦੀਆਂ ਨੇ, ਤੇ ਜਿਸ ਦੇ ਅਨੁਸਾਰ ਇਹ ਨੌਜਵਾਨ ਵਿਅਕਤੀ ਮਹਿਜ 26 ਸਾਲ ਜਿਸ ਦੀ ਉਮਰ ਹੈ, ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ, ਫੋਰੈਂਸਿਕ ਦੀ ਟੀਮਾਂ ਮੌਕੇ ਤੇ ਪਹੁੰਚਦੀਆਂ ਨੇ, ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਜਲਦ ਕੜੀ ਕਾਰਵਾਈ ਦਾ ਆਸ਼ਵਾਸਨ ਜਿਹੜਾ ਹੈਗਾ ਇੱਥੇ ਦਿੱਤਾ ਗਿਆ।
ਜੀ, ਇਹ ਘਟਨਾ ਕਿਉਂ ਵਾਪਰੀ ਹੈ, ਕੁਝ ਪਤਾ ਲੱਗ ਸਕਿਆ ਵੀ ਉਹ ਵਿਅਕਤੀ ਕੌਣ ਸੀ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ, ਕਿਸੇ ਤੋਂ ਹਮਲਾ ਕਰਵਾਇਆ ਗਿਆ ਜਾਂ ਫਿਰ ਇਹਨਾਂ ਦੀ ਕੋਈ ਆਪਸੀ ਰੰਜਿਸ਼ ਦਾ ਮਾਮਲਾ ਸਾਹਮਣੇ ਆਇਆ?
ਦੇਖੋ, ਇਹ ਸਾਰਾ ਵਿਸ਼ਾ ਜਿਹੜਾ ਹੈਗਾ ਉਹ ਜੇ ਜਾਂਚ ਦਾ ਵਿਸ਼ਾ, ਉਹ ਜੇ ਪੁਲਿਸ ਦਾ ਵਸਣ ਜਿਹੜਾ ਹੈਗਾ ਆਉਣਾ ਪੈਂਦਾ ਹੈ। ਆਪਸੀ ਜਿਹੜੀ ਜਿਸ ਤਰੀਕੇ ਨਾਲ ਰੰਜਿਸ਼ ਹੋ ਜਾਂਦੀ ਹੈ, ਉਸ ਤਰੀਕੇ ਰੰਜਿਸ਼ ਸੀਗੀ, ਉਹ ਰੰਜਿਸ਼ ਤੇ ਚੱਲਦਾ ਜਿਹੜਾ ਹੈਗਾ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਸੀ, ਉਸਦੇ ਤਹਿਤ ਜਿਹੜਾ ਹੈਗਾ ਸੁਬਾਹ ਸਵੇਰੇ ਜਿਹੜਾ ਹੈਗਾ ਹਮਲਾ ਕੀਤਾ ਗਿਆ। ਉਹ ਵਿਅਕਤੀ ਜਿਹੜਾ ਹੈਗਾ ਬੱਸ ਸਟੈਂਡ ਤੇ ਬੈਠਾ ਸੀ, ਪਿੰਡ ਦਾ ਜਿਹੜਾ ਬੱਸ ਸਟੈਂਡ ਹੁੰਦਾ ਹੈ, ਉੱਥੇ ਗੋਲੀਆਂ ਮਾਰੀਆਂ ਜਾਂਦੀਆਂ ਨੇ। ਪਹਿਲੇ ਗੰਡਾਸੇ ਨਾਲ ਵਾਰ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਗੋਲੀਆਂ ਮਾਰੀਆਂ ਜਾਂਦੀਆਂ, ਗੋਲੀਆਂ ਮਾਰ ਕੇ ਮੌਕੇ ਤੇ ਉਸਦੀ ਜਿਹੜੀ ਹੈਗੀ ਹੈ ਹੱਤਿਆ ਕਰ ਦਿੱਤੀ ਜਾਂਦੀ ਹੈ।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਸਾਡੇ ਸਹਿਯੋਗੀ ਸੂਰਜ ਪ੍ਰਕਾਸ਼ ਸਾਡੇ ਨਾਲ ਜੁੜੇ ਸੀ, ਜਿਨ੍ਹਾਂ ਨੇ ਦੱਸਿਆ ਕਿ mansa ਦੇ ਜ਼ਿਲ੍ਹਾ ਕੋਟਲੀ ਦੇ ਵਿੱਚ ਅੱਜ ਸਵੇਰੇ 30 ਸਾਲਾ ਨੌਜਵਾਨ ਕੁਲਵਿੰਦਰ ਸਿੰਘ ਦਾ, ਜਿਹਦੀ ਅਸੀਂ ਕੁਲਵਿੰਦਰ ਸਿੰਘ ਦੀ ਤਸਵੀਰ ਦਿਖਾ ਰਹੇ ਹਾਂ, ਇਹ ਉਹ ਨੌਜਵਾਨ ਹੈ ਜਿਸ ਦਾ ਅੱਜ ਕਤਲ ਕੀਤਾ ਗਿਆ ਹੈ ਕੁਲਵਿੰਦਰ ਸਿੰਘ ਦਾ। ਔਰ ਜਾਣਕਾਰੀ ਦੇ ਮੁਤਾਬਕ ਇਹ ਹੈ ਕਿ ਨਰਾਇਣ ਸਿੰਘ ਇਸ ਦੇ ਪਿਤਾ ਦਾ ਨਾਮ ਹੈ। ਨਰਾਇਣ ਸਿੰਘ ਔਰ ਕੁਲਵਿੰਦਰ ਬੱਸ ਸਟੈਂਡ ਦੇ ਉੱਪਰ ਬੈਠੇ ਸੀ ਤਾਂ ਸਾਹਮਣਿਓਂ ਕੁਲਵਿੰਦਰ ਸਿੰਘ ਜਿਹੜਾ ਸੀਗਾ ਕਿੰਦਾ, ਉਹ ਆ ਰਿਹਾ ਸੀ। ਉਹਨੂੰ ਦੇਖ ਕੇ ਉਹਦੇ ਵੱਲੋਂ ਗੰਡਾਸੇ ਦੇ ਨਾਲ ਇਸ ਦੇ ਉੱਪਰ ਵਾਰ ਕੀਤਾ ਜਾਂਦਾ, ਇਸ ਨੌਜਵਾਨ ਦੇ ਉੱਪਰ ਵਾਰ ਕੀਤਾ ਜਾਂਦਾ, ਜਿਸ ਤੋਂ ਬਾਅਦ ਉਹਨੇ ਪਿਸਤੌਲ ਕੱਢੀ ਔਰ 6 ਫਾਇਰ, ਤਾਬੜਤੋੜ 6 ਫਾਇਰ ਇਸ ਦੇ ਉੱਪਰ ਕੀਤੇ ਗਏ ਨੇ, ਜਿੱਥੇ ਕਿ ਨੌਜਵਾਨ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ ਹੈ। ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਘੋਖ ਪੜਤਾਲ ਕੀਤੀ ਜਾ ਰਹੀ ਹੈ ਔਰ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਮਾਮਲਾ ਜਿਸ ਦੇ ਕਰਕੇ ਸਾਰੀ ਘਟਨਾ ਨੂੰ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੋ ਇਸ ਸਮੇਂ ਦੀ ਵੱਡੀ ਖਬਰ mansa ਦੇ ਕੋਟਲੀ ਤੋਂ, ਜਿੱਥੇ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।